ਕਿਉਂ, ਮੈਂ ਕਿਉਂ ਨਹੀਂ ਲੜ ਸਕਦਾ MLA ਦੀ ਚੋਣ? ਮੇਰੇ 'ਚ ਕਿਹੜੀ ਕਮੀ ਆ? ਮੈਂ ਪੂਰੀ ਤਾਕਤ ਦੇ ਨਾਲ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਆ, ਮੈਂ ਲੜੂੰਗਾ। ਮੈਂ ਆਪਣੀ ਇੱਛਾ ਪਾਰਟੀ ਨੂੰ ਦੱਸੂੰਗਾ ਕਿ ਮੈਂ MLA ਦੀ ਚੋਣ ਲੜਨੀ ਆ ਤੇ ਬਾਕੀ ਪਾਰਟੀ ਦਾ ਜੋ ਹੁਕਮ ਆ ਉਹ ਮੈਨੂੰ ਪ੍ਰਵਾਨ ਆ। 2027 ਦੀ ਜਿਹੜੀ ਆਪਾਂ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ, ਅੱਜ ਮੈਨੂੰ ਆਪਣੀ ਪਾਰਟੀ ਸਨਮਾਨ ਸਮਾਰੋਹ ਦੀ ਨਹੀਂ ਮੈਂ ਰੱਖਦਾ, ਮੈਂ ਕਹਿੰਦਾ 2027 ਦੀ ਸਾਡੀ ਇਹ ਤਿਆਰੀ।
ਪੂਰੇ ਜ਼ਿਲ੍ਹੇ 'ਚ ਦ੍ਰਿੜਤਾ ਨਾਲ ਕੰਮ ਕੀਤਾ ਔਰ ਇਹਨਾਂ ਦਾ ਅੱਜ ਉਹ ਸਨਮਾਨ ਵੀ ਰੱਖਿਆ ਗਿਆ।
ਅੜ ਕੇ ਪ੍ਰੈਸ ਨੇ ਪੂਰਾ ਸਾਡਾ ਸਾਥ ਦਿੱਤਾ, ਜਿੰਨੀ ਪ੍ਰੈਸ ਬੈਠੀ ਆ, ਤੇ ਇਹਦੇ ਕਾਗਜ਼ ਅਫਸਰ ਵਾਪਸ ਲੈ ਗਏ ਤੇ ਅਫਸਰਾਂ ਦੀ ਜਿਹੜਾ ਇਹਦਾ ਚੋਣ ਨਿਸ਼ਾਨ ਜਿਹੜਾ ਅਸੀਂ ਮੰਗਿਆ, ਉਹੀ ਉਹਨਾਂ ਨੇ ਸਾਨੂੰ ਲਿਆ ਕੇ ਦਫ਼ਤਰ ਵਿੱਚ।
ਬੋਲੇ ਸੋ ਨਿਹਾਲ।
ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਮੰਚ ਤੇ ਸਾਰੇ ਹੀ ਸਤਿਕਾਰਯੋਗ, ਜੇ ਨਾਮ ਲੈਣ ਲੱਗ ਗਿਆ ਤਾਂ ਰਹਿ ਜਾਣੇ ਨੇ, ਤੁਸੀਂ ਸਾਰੇ ਮੇਰੇ ਸਤਿਕਾਰਯੋਗ ਹੋ। ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪ੍ਰੈਸ ਵਾਲੇ ਭਰਾ ਅਤੇ ਨਾਭੇ ਹਲਕੇ ਚੋਂ ਸਾਰੇ ਹੀ ਸਾਡੀ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਤਕੜਾ ਕੀਤਾ, ਸਾਰੇ ਮੇਰੇ ਸਾਥੀ ਭਰਾ ਆਏ ਹੋਏ ਨੇ। ਸਾਰਿਆਂ ਨੇ ਮੇਰੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ ਕਿ ਕਿਸ ਤਰ੍ਹਾਂ ਜਿਹੜਾ ਕਾਂਗਰਸ ਪਾਰਟੀ ਦੇ ਲਈ ਮੈਂ ਕੰਮ ਕੀਤਾ, ਤੁਹਾਨੂੰ ਮੇਰਾ ਕੰਮ ਜਿੰਨਾ ਪਸੰਦ ਆਇਆ, ਉਹ ਵੀ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਦੱਸਿਆ। ਪਰ ਮੈਂ ਤੁਹਾਨੂੰ ਭਰਾਵਾਂ ਨੂੰ, ਜਿੱਥੇ ਮੈਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਥੀਆਂ ਦਾ, ਸਰਦਾਰ ਸਾਧੂ ਸਿੰਘ ਜੀ ਦਾ, ਬਲਾਕ ਪ੍ਰਧਾਨ ਵਿਵੇਕ ਵੀ ਅਤੇ ਸਾਰੀ ਜਿਹੜੀ ਟੀਮ ਬੈਠੀ ਆ ਸਟੇਜ ਤੇ, ਤੇ ਤੁਸੀਂ ਅੱਗੇ ਬੈਠੇ ਹੋ, ਤੁਸੀਂ ਸਾਰਿਆਂ ਨੇ ਬਹੁਤ ਮੇਰਾ ਜਿਹੜਾ ਸਾਥ ਦਿੱਤਾ। ਤੁਹਾਨੂੰ ਦਫ਼ਤਰ ਚੋਂ ਨਹੀਂ ਨਿਕਲਣ ਦਿੰਦਾ ਹੈਗਾ, ਤੁਹਾਨੂੰ ਇੱਥੇ ਹੀ ਜਿੰਦਾ ਲਾ ਕੇ ਬਿਠਾਊਂ। ਤੇ ਤੁਸੀਂ ਸਾਡੇ ਸਰਪੰਚ ਦੇ ਜਿਹੜੇ ਕੰਮ, ਕਿਉਂਕਿ ਉਸ ਦਿਨ ਕਾਗਜ਼ ਵਾਪਸ ਹੋਣੇ ਸੀ ਇਹਦੇ ਪਰਿਵਾਰ ਦੇ, ਇਹ ਐਸਾ ਕਾਗਜ਼ ਭਰੇ ਵੀ ਸੀ ਬੰਦਿਆਂ ਨੇ, ਜਦੋਂ ਵਾਪਸ ਨਹੀਂ ਲਏ ਜਾਣੇ ਸੀ ਤਾਂ ਜਿਹੜੇ ਚੋਣ ਨਿਸ਼ਾਨ ਇੰਨੇ ਲਾ ਹੋ ਜਾਣੇ ਸੀਗੇ ਇਹਨਾਂ ਦੇ ਪਰਿਵਾਰ ਦੀ। ਤੇ ਮੈਂ ਅੜ ਕੇ ਮੈਂ ਪ੍ਰੈਸ ਦੇ ਵਿੱਚ ਆ ਦੇਖੋ, ਮੈਂ ਬੋਲ ਵੀ ਰਿਹਾ। ਮੈਂ ਅੜ ਕੇ ਉੱਥੇ ਅਫਸਰ ਸਾਹਿਬਾਨ ਨੂੰ ਕਿਹਾ ਵੀ ਨਾ ਸਾਡਾ ਸਰਪੰਚ ਜਾਊ ਉੱਥੇ, ਤੁਸੀਂ ਉਹਦੇ ਕਾਗਜ਼ ਵਾਪਸ ਕਰਾਉਣੇ, ਕਿਉਂਕਿ ਉਹਨਾਂ ਨੇ ਕਹਿਤਾ ਵੀ ਆਊ ਲੈਣ ਕਾਗਜ਼ ਵਾਪਸ। ਇਹ MLA ਆਪਣਾ ਜਿਹੜਾ ਦੇਵਮਾਨ, ਇਹਦੀ ਟੀਮ ਸੀਗੀ, ਉਹ ਕਹਿੰਦੇ ਵੀ ਉੱਥੇ ਅਸੀਂ ਫੜ ਲਾਂਗੇ, ਵੀ ਇਹਨੂੰ ਆਇਆ ਕਾਗਜ਼ ਵਾਪਸ ਲੈਣ ਤੇ ਇਹਨੂੰ ਫੜ ਕੇ ਅੰਦਰ ਦੇ ਦਾਂਗੇ। ਮੈਂ ਅੜ ਕੇ ਪ੍ਰੈਸ ਨੇ ਪੂਰਾ ਸਾਡਾ ਸਾਥ ਦਿੱਤਾ, ਜਿੰਨੀ ਪ੍ਰੈਸ ਬੈਠੀ ਆ, ਤੇ ਇਹਦੇ ਕਾਗਜ਼ ਅਫਸਰ ਵਾਪਸ ਲੈ ਕੇ ਆਏ। ਅਫਸਰ ਵਾਪਸ ਲੈ ਕੇ ਆਏ ਸੀ, ਇਹ ਕੋਲੇ ਬੈਠਾ, ਇਹ ਹੈ ਨਹੀਂ ਸੀ। ਤੇ ਅਫਸਰਾਂ ਨੇ ਜਿਹੜਾ ਇਹਦਾ ਚੋਣ ਨਿਸ਼ਾਨ ਜਿਹੜਾ ਅਸੀਂ ਮੰਗਿਆ, ਉਹੀ ਉਹਨਾਂ ਨੇ ਸਾਨੂੰ ਲਿਆ ਕੇ ਦਫ਼ਤਰ ਵਿੱਚ ਦਿੱਤਾ। ਉਹ ਕਿਉਂ ਦਿੱਤਾ ਕਿ ਤੁਸੀਂ ਸਾਰੇ ਜਿਹੜੇ ਸਾਥੀ ਸੀ, ਨਾਲ ਦੀ ਇੱਕ ਟੀਮ ਸੀ ਆਪਣੀ, ਨਾਭੇ ਹਲਕੇ ਸਰਦਾਰ ਸਾਧੂ ਸਿੰਘ ਦੀ ਸਾਰੀ ਟੀਮ ਅਸੀਂ ਇਕੱਠੇ ਸੀ, ਤੇ ਇਹਨੂੰ ਬਿਲਕੁਲ ਉੱਥੇ ਜਾਣਾ ਨਹੀਂ ਪਿਆ ਤੇ ਕਾਗਜ਼ ਵੀ ਵਾਪਸ ਹੋ ਗਏ ਬਾਕੀ ਪਰਿਵਾਰ ਦੇ ਭੀਮ ਦੇ, ਤੇ ਚੋਣ ਨਿਸ਼ਾਨ ਵੀ ਲਾਟ ਹੋ ਗਿਆ। ਤੇ ਅੱਜ ਪਿੰਡ ਦੇ ਸਾਰਾ ਪਿੰਡ ਬੈਠਾ ਸੀ ਇਹਦਾ, ਤੇ ਸਾਡੇ ਵਿੱਚ ਸਰਪੰਚ ਬਣਿਆ। ਮੈਂ ਗੱਲ ਕੀਤੀ, ਮੈਂ ਤਾਂ ਕੀਤੀ ਆ ਤੁਹਾਡੇ ਨਾਲ ਗੱਲ, ਮੈਂ ਕੋਈ ਆਪਣੀ ਨਹੀਂ ਵੀ ਮੈਂ ਬਹੁਤ ਵੱਡਾ ਕੰਮ ਕਰਦਾ। ਮੇਰਾ ਕਹਿਣਾ ਵੀ ਇਕੱਠੇ ਰਹੋ ਸਾਰੇ, ਜਦ ਅਸੀਂ ਇਕੱਠੇ ਆ ਫਿਰ ਸਾਡੇ ਮੂਹਰੇ ਕੋਈ ਨਹੀਂ ਆਉਂਦਾ। ਜਿਹੜੀ ਆ ਸਰਕਾਰ ਹੈ, ਇਹਦਾ ਜਿਹੜਾ ਧੱਕਾ, ਇਹਦੇ ਵਿੱਚ ਸਾਨੂੰ ਕੋਈ ਬੋਝ ਨਹੀਂ ਜੇ ਤੁਸੀਂ ਤਕੜੇ ਹੋ। ਤੇ ਤੁਸੀਂ ਸਾਰੇ ਤਕੜੇ ਰਹੋ। 2027 ਦੀ ਜਿਹੜੀ ਆਪਾਂ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ, ਅੱਜ ਮੈਨੂੰ ਆਪਣੀ ਪਾਰਟੀ ਸਨਮਾਨ ਸਮਾਰੋਹ ਦੀ ਨਹੀਂ ਮੈਂ ਰੱਖਦਾ, ਮੈਂ ਕਹਿੰਦਾ 2027 ਦੀ ਸਾਡੀ ਇਹ ਤਿਆਰੀ ਸੀ ਜਿਹੜੀ ਅੱਜ ਦਾ ਆਪਣਾ ਇਹ ਪ੍ਰੋਗਰਾਮ ਆ।
ਖਰਨਾੜਾ ਸਾਹਿਬ, ਤੁਹਾਨੂੰ ਅੱਜ ਬੁਲਾਇਆ ਗਿਆ ਨਾਭਾ ਦੇ ਵਿੱਚ, ਤੁਸੀਂ 4 ਸਾਲ ਸੇਵਾ ਕੀਤੀ ਆ ਪ੍ਰਧਾਨਗੀ ਦੀ ਜ਼ਿਲ੍ਹੇ ਦੀ, ਕਿਸ ਤਰ੍ਹਾਂ ਦਾ ਲੱਗਾ ਅੱਜ ਪਿਆਰ?
ਗੱਲ ਇਹ ਆ ਵੀ ਕਾਂਗਰਸ ਪਾਰਟੀ ਦੀ ਮੈਂ 38 ਸਾਲ ਤੋਂ ਪਾਰਟੀ ਦੀ ਸੇਵਾ ਕਰਦਾ ਰਿਹਾ, ਵੱਖਰੇ ਵੱਖਰੇ ਅਹੁਦਿਆਂ ਤੇ ਰਹਿ ਕੇ ਜਿਹੜਾ ਕੰਮ ਕੀਤਾ।
ਖਰਨਾੜਾ ਸਾਹਿਬ, ਥੋੜਾ ਇੱਧਰ ਨੂੰ।
ਜਿਹੜਾ ਉਰੇ ਬੁਲਾਉਣ ਦੀ ਗੱਲ ਆ, ਪਹਿਲਾਂ ਵੀ ਪਰਿਵਾਰ ਵਿੱਚ ਆਉਂਦਾ ਹੁੰਦਾ ਸੀ, ਅੱਜ ਵੀ ਪਰਿਵਾਰ 'ਚ ਆਇਆ। ਪਹਿਲਾਂ ਵੀ ਇੰਨਾ ਹੀ ਸਤਿਕਾਰ ਮਿਲਦਾ ਸੀ, ਅੱਜ ਵੀ ਉਨਾ ਹੀ ਸਤਿਕਾਰ ਦਿੱਤਾ। ਮੇਰੇ ਮਨ ਤੇ ਕੋਈ ਨਹੀਂ ਹੈ ਇਹ ਗੱਲ ਵੀ ਮੈਂ ਪ੍ਰਧਾਨ ਹੈਗਾ ਕਿ ਨਹੀਂ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਤੇ ਮੈਂ 38 ਸਾਲ ਪੂਰੀ ਜਿੰਨੀ ਪਹਿਲਾਂ ਤਨਦੇਹੀ ਦੇ ਨਾਲ ਸੇਵਾ ਕੀਤੀ ਆ, ਇਸੇ ਤਰ੍ਹਾਂ ਮੈਂ ਪਾਰਟੀ ਨੂੰ ਤਕੜਾ ਕਰਨ ਵਾਸਤੇ ਦਿਨ ਰਾਤ ਮਿਹਨਤ ਕਰੂੰ। ਅੱਜ ਦੀ ਜਿਹੜੀ ਮੈਂ ਇਹਨੂੰ ਜਿਹੜਾ ਨਾਂ ਦਊਂਗਾ ਵੀ ਉਹ ਜਿਹੜਾ ਮਿਸ਼ਨ ਸਾਡਾ 2027 ਆ, ਸਾਡੀ ਉਹੀ ਅੱਜ ਸ਼ੁਰੂਆਤ ਅਸੀਂ ਕਰ ਰਹੇ ਹਾਂ ਕਿ ਅਸੀਂ 2027 ਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜੀ ਸਰਕਾਰ ਲੈ ਕੇ ਆਉਣੀ ਆ, ਤੇ ਅਸੀਂ ਤਕੜੇ ਹੋ ਕੇ, ਸਰਦਾਰ ਸਾਧੂ ਸਿੰਘ ਜੀ ਖੜੇ ਨੇ ਤੇ ਇਹਨਾਂ ਨੂੰ ਅਸੀਂ ਇੱਥੋਂ ਪੂਰਾ ਤਕੜਾ ਕਰਕੇ ਜਿਤਾਉਣਾ, ਤੇ ਅਸੀਂ ਸਾਰੇ ਰਲ ਕੇ ਕਾਂਗਰਸ ਪਾਰਟੀ ਦੇ ਲਈ ਜਿਹੜੀ ਦਿਨ ਰਾਤ ਪਹਿਲਾਂ ਮਿਹਨਤ ਕਰਦੇ ਸੀ, ਅੱਗੇ ਵੀ ਕਰਦੇ।
ਕਰ ਮੀਟਿੰਗ ਸੀ, ਪਰ ਮੈਂ ਸੱਚੀ ਗੱਲ ਇਹ ਕਹਿਣੀ ਚਾਹੁੰਦਾ, ਕਿ ਬੜਾ ਸ਼ਾਰਟ ਟਾਈਮ ਤੇ ਕੱਲ੍ਹ ਹੀ ਸੁਨੇਹਾ ਦਿੱਤਾ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਆਉਣਾ, ਕਿ ਤੁਸੀਂ 3 ਸਾਲ 3.5 ਸਾਲ ਪ੍ਰਧਾਨਗੀ ਕੀਤੀ ਆ, ਉਹ ਵਰਕਰ ਜਿਨ੍ਹਾਂ ਨੇ ਜਿੰਦ ਜਾਨ ਲਾ ਕੇ ਤੁਹਾਡੇ ਨਾਲ ਸਾਥ ਦਿੱਤਾ ਪੂਰਾ, ਜਦੋਂ ਤੁਸੀਂ ਬੁਲਾਇਆ ਆਉਂਦੇ ਰਹੇ। ਮੈਂ ਚਾਹੁੰਦਾ ਕਿ ਪ੍ਰਧਾਨਗੀ ਛੱਡਣ ਤੋਂ ਬਾਅਦ ਵੀ ਉਹਨਾਂ ਨੂੰ ਮਿਲਿਆ ਜਾਵੇ ਔਰ ਲੋਕ ਇਮੋਸ਼ਨਲ ਹੋ ਕੇ ਆਪਣੇ ਪ੍ਰਧਾਨ ਦੇ ਦਰਸ਼ਨ ਔਰ ਆਪਣੀ ਗੱਲਾਂ ਸੁਣਨ ਵਾਸਤੇ ਆਏ ਨੇ, ਸੁਝਾਅ ਸੁਣਨ ਵਾਸਤੇ ਆਏ ਨੇ। ਔਰ ਅਸੀਂ ਸਾਰਿਆਂ ਨੇ ਰਲ ਕੇ, ਜਿਵੇਂ ਨਾ ਬੰਦਾ ਫਾਈਨਲ ਟੀਮ ਜਿੱਤਦਾ, ਵਧੀਆ ਨੰਬਰਾਂ ਤੇ ਵਧੀਆ ਪੁਆਇੰਟਾਂ ਤੇ ਜਿੱਤਦਾ ਹੈ ਤੇ ਉਹਨੂੰ ਬੜਾ ਵੱਡਾ ਸਨਮਾਨ ਦਿੱਤਾ ਜਾਂਦਾ। ਅੱਜ ਦਿਲੋਂ ਸਨਮਾਨ ਇਹਨਾਂ ਨੂੰ ਇਸ ਕਰਕੇ ਦਿੱਤਾ ਹੈ ਸਾਰੇ ਵਰਕਰ ਸਾਥੀਆਂ ਨੇ ਕਿ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਔਖੀ ਘੜੀ 'ਚ, ਜਦੋਂ ਵਰਕਰ ਆਪੋ ਆਪਣੇ ਘਰ ਬੈਠੇ ਸੀ, ਨਵੀਂ ਨਵੀਂ ਸਰਕਾਰ ਦੂਸਰੀ ਆਈ ਸੀ, ਲੋਕ ਡਰੇ ਬੈਠੇ ਸੀ, ਉਹਨਾਂ ਵਰਕਰ ਸਾਥੀਆਂ ਨੂੰ ਨਾਲ ਲੈ ਕੇ ਪੂਰੇ ਜ਼ਿਲ੍ਹੇ 'ਚ ਦ੍ਰਿੜਤਾ ਨਾਲ ਕੰਮ ਕੀਤਾ ਔਰ ਇਹਨਾਂ ਦਾ ਅੱਜ ਉਹ ਸਨਮਾਨ ਵੀ ਰੱਖਿਆ ਗਿਆ। ਔਰ ਹਮੇਸ਼ਾ ਅਸੀਂ ਮਹੀਨੇ 'ਚ ਇੱਕ ਅੱਧੀ ਮੀਟਿੰਗ ਇੱਥੇ ਹੁੰਦੀ ਹੈ, ਪਰ ਇਹ ਜਿਹੜੀ ਮੀਟਿੰਗ ਰੱਖੀ ਹੈ, ਵਿਸ਼ੇਸ਼ ਮਹੰਤ ਜੀ ਦੇ ਸਨਮਾਨ ਵਿੱਚ ਮੈਂ ਮੀਟਿੰਗ ਰੱਖੀ ਹੈ। ਸਾਰੇ ਸਾਥੀਆਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ ਹੈ। ਔਰ ਕਾਂਗਰਸ ਪਾਰਟੀ ਜਿਵੇਂ 27 ਦੀ ਕਿਹਾ, 27 ਦੀ ਇਹ ਤਿਆਰੀਆਂ ਤਾਂ ਹਮੇਸ਼ਾ ਰਹਿੰਦੀਆਂ ਨੇ। ਕਾਬਲ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ, ਇਹ ਤਾਂ ਸਾਲ ਇੱਕ ਰਹਿ ਗਿਆ ਤੇ ਪਹਿਰੇਦਾਰੀ ਤਾਂ ਦੇਣੀ ਪਏਗੀ।
ਸਰ, ਜਿਸ ਤਰ੍ਹਾਂ 2027 ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਰਹੂਗਾ, ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਨੇ, ਕਿਸ ਤਰ੍ਹਾਂ ਤਿਆਰੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ?
ਦੇਖੋ ਮਾਨ ਸਾਹਿਬ, ਤੁਹਾਨੂੰ ਦਿਸ ਹੀ ਰਿਹਾ ਹੈ, ਲੋਕ ਖੁਸ਼ੀ-ਖੁਸ਼ੀ ਬੁਲਾਇਆ, ਸਵੇਰੇ ਬੁਲਾਇਆ ਆ 200-300 ਬੰਦਾ, ਵਰਕਰ ਸਾਥੀ ਜਿਨ੍ਹਾਂ ਨੇ ਸੈਂਕੜੇ ਵੋਟਾਂ ਇੱਕ ਇੱਕ ਵਰਕਰ ਨੇ ਪਾਉਂਦੇ ਨੇ, ਸਾਰੇ ਆਏ ਨੇ, ਖੁਸ਼ੀ-ਖੁਸ਼ੀ ਨਾਲ ਆਏ ਨੇ। ਕਿਸੇ ਨੂੰ ਗੱਡੀ ਨਹੀਂ ਭੇਜੀ, ਕਿਸੇ ਨੂੰ ਕੋਈ ਬੱਸ ਨਹੀਂ ਭੇਜੀ, ਕਿਸੇ ਨੂੰ ਕੋਈ ਸਕੂਟਰ ਮੋਟਰਸਾਈਕਲ ਨਹੀਂ ਭੇਜਿਆ, ਆਪ ਆਏ ਨੇ। ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਆਪ ਚੱਕੀ।
ਬਿਲਕੁਲ, ਬਲਾਕ ਸੰਮਤੀ ਚੋਣਾਂ ਵੀ ਡਿਲੇ ਨੇ, ਵਿਧਾਨ ਸਭਾ ਚੋਣਾਂ ਵੀ ਨੇੜੇ ਨੇ, ਕਿਸ ਤਰ੍ਹਾਂ?
ਇਹ ਤਾਂ ਤੁਸੀਂ ਸਰਕਾਰ ਵਾਲਿਆਂ ਤੋਂ ਪਤਾ ਕਰੋ, ਅਸੀਂ ਤਾਂ ਤਿਆਰ ਹਾਂ, ਜਦੋਂ ਕਹਿਣਗੇ ਲੜ ਲਾਂਗੇ।
ਅੱਜ ਦੀ ਮੀਟਿੰਗ ਦੇ ਵਿੱਚ ਕੋਈ ਖਾਸ ਵਰਕਰਾਂ ਦੇ ਨਾਲ ਕੋਈ ਗੱਲਬਾਤ ਚੋਣਾਂ ਨੂੰ ਲੈ ਕੇ?
ਖਾਸ ਆ, ਤੁਸੀਂ ਦੇਖਿਆ ਸਾਰਿਆਂ ਦੇ ਚਿਹਰੇ ਤੇ ਖੁਸ਼ੀ ਹੈ ਔਰ ਤਿਆਰ ਖੜੇ ਨੇ। ਬਲਾਕ ਸੰਮਤੀ ਚੋਣਾਂ ਆ ਜਾਣ ਔਰ ਦੂਸਰੀ ਚੋਣਾਂ ਆ ਜਾਣ, ਕੋਈ ਵੀ ਕਾਂਗਰਸ ਪਾਰਟੀ ਨੇ ਚੋਣਾਂ ਸਾਰੀਆਂ ਲੜਨੀਆਂ ਹੁੰਦੀਆਂ ਨੇ, ਹਰ ਇੱਕ ਪਾਰਟੀ ਲੜਦੀ ਹੈ। ਔਰ ਬਾਕੀ ਲੋਕਾਂ ਦਾ ਮੂਡ, ਜਨਤਾ ਦੀ ਰਾਏ, ਉਹ ਸਮੇਂ ਤੇ ਪਤਾ ਲੱਗਦਾ, ਪਰ ਕਾਂਗਰਸ ਤਿਆਰ ਬਰ ਤਿਆਰ ਹੈ।
ਬਿਲਕੁਲ, ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਲੈ ਕੇ ਜਿਹੜੇ ਬਿਆਨ ਦਿੱਤੇ ਗਏ ਨੇ ਤਰਨਤਾਰਨ ਦੇ ਵਿੱਚ, ਚੁੱਪ ਆ।
ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਜਿਹੜਾ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਪ੍ਰਤੀ ਜਿਹੜੇ ਸ਼ਬਦ ਬੋਲੇ ਗਏ, ਉਸ ਨੂੰ ਲੈ ਕੇ ਕੋਈ ਪ੍ਰਧਾਨ ਨਵਾਂ ਮਿਲ ਸਕਦਾ? ਕਾਫੀ ਚਰਚਾਵਾਂ ਦੇ ਵਿੱਚ ਰਹੇ ਨੇ ਰਾਜਾ ਵੜਿੰਗ।
ਦੇਖੋ, ਜਿੱਥੇ ਪ੍ਰਧਾਨ ਦੀ ਗੱਲ ਹੈ, ਉਹ ਰਾਹੁਲ ਗਾਂਧੀ, ਖੜਗੇ ਸਾਹਿਬ ਔਰ ਸਾਰੇ ਹਾਈ ਕਮਾਂਡ ਦੀ ਮਰਜ਼ੀ ਹੈ ਕਿਹਨੂੰ ਬਦਲਣਾ, ਕਿਹਨੂੰ ਨਹੀਂ ਬਦਲਣਾ, ਪਰ ਮੈਨੂੰ ਐਸੀ ਕੋਈ ਗੱਲ ਪਤਾ ਨਹੀਂ ਲੱਗੀ ਕਿ ਕਿਸੇ ਨੂੰ ਬਦਲਿਆ ਜਾਵੇ।
ਨਹੀਂ ਲੱਗਦਾ ਨਹੀਂ ਵੀ ਉਸ ਬਿਆਨ ਤੋਂ ਬਾਅਦ ਤੀਸਰੇ ਨੰਬਰ ਤੇ ਕਾਂਗਰਸ ਦਾ ਤਰਨਤਾਰਨ ਦੇ ਵਿੱਚ ਆਇਆ।
ਇਹ ਨੰਬਰਾਂ ਦੀ ਗੇਮ ਨਹੀਂ ਹੁੰਦੀ। ਮੇਰੀ ਗੱਲ ਸੁਣ ਕੇ ਯਾਦ ਰੱਖਿਓ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਸ਼ਾਹਕੋਟ ਦੀ ਇਲੈਕਸ਼ਨ ਸੀ, ਸ਼ਾਹਕੋਟ ਦੀ ਇਲੈਕਸ਼ਨ ਸੀ, ਕਾਂਗਰਸ 45,000 ਤੇ ਜਿੱਤੀ ਸੀ, ਆਮ ਆਦਮੀ ਪਾਰਟੀ 3000 ਵੋਟ ਮਿਲੀ ਸੀ। ਪਰ ਲੋਕਾਂ 1900 ਕੇ 3000, 3000 ਦੇ ਥੱਲੇ ਥੱਲੇ ਸ਼ਾਹਕੋਟ ਤੇ 1900 ਵੋਟ ਮਿਲੀ ਸੀ, ਪਰ ਲੋਕਾਂ ਨੇ ਮੂਡ ਬਦਲਿਆ, ਲੋਕਾਂ ਨੇ ਸਰਕਾਰ ਉਹਨਾਂ ਦੀ ਬਣਾਤੀ।
1900, 1900 ਸ਼ਾਹਕੋਟ 1900।
ਬਿਲਕੁਲ, ਇੱਕ ਮਿੰਟ ਜੀ। ਪ੍ਰਧਾਨਗੀ ਪਦ ਤੇ ਵੀ ਰਹੇ ਹੋ ਤੁਸੀਂ, ਇੱਕ ਦਾਅਵਾ ਕੀਤਾ ਵੀ ਮੈਂ, ਇੱਕ ਮਿੰਟ ਯਾਰ, 2027 ਦੇ ਵਿੱਚ ਪੰਜਾਬ ਦੇ ਨਹੀਂ ਪਟਿਆਲਾ ਵਿਧਾਨ ਸਭਾ ਹਲਕੇ ਤੋਂ ਚੋਣ ਲੜੂੰਗਾ ਵਿਧਾਨ ਸਭਾ ਦੀ, ਤੁਸੀਂ ਬਿਆਨ ਦਿੱਤਾ ਹੈ।
ਮੈਂ ਦੇਖੋ, ਬਿਆਨ ਆ ਸਾਰੇ ਬੰਦਿਆਂ ਦੀ ਇੱਛਾ ਹੁੰਦੀ ਆ। ਮੈਂ ਬੜੇ ਲੰਮੇ ਸਮੇਂ ਤੋਂ, 38 ਸਾਲ ਤੋਂ ਪਾਰਟੀ ਦੀ ਸੇਵਾ ਕਰਦਾ ਆ ਰਿਹਾ। ਮੈਂ ਕਿਉਂ ਨਹੀਂ ਲੜ ਸਕਦਾ MLA ਦੀ ਚੋਣ? ਮੇਰੇ 'ਚ ਕਿਹੜੀ ਕਮੀ ਆ? ਮੈਂ ਪੂਰੀ ਤਾਕਤ ਦੇ ਨਾਲ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਆ। ਮੈਂ ਲੜੂੰਗਾ। ਮੈਂ ਆਪਣੀ ਇੱਛਾ ਪਾਰਟੀ ਨੂੰ ਦੱਸੂੰਗਾ ਕਿ ਮੈਂ MLA ਦੀ ਚੋਣ ਲੜਨੀ ਆ ਤੇ ਬਾਕੀ ਪਾਰਟੀ ਦਾ ਜੋ ਹੁਕਮ ਆ ਉਹ ਮੈਨੂੰ ਪ੍ਰਵਾਨ ਆ।
ਕਿਹੜੇ ਹਲਕੇ ਨੂੰ ਪਸੰਦ ਕਰਦੇ ਹੋ?
ਦੇਖੋ, ਗੱਲ ਇਹ ਆ ਵੀ ਹਲਕੇ ਸਾਰੇ ਆਪਣੇ ਨੇ, ਹਲਕਿਆਂ ਦੀ ਕੋਈ ਗੱਲ ਨਹੀਂ ਹੁੰਦੀ। ਜ਼ਿਲ੍ਹੇ ਪਟਿਆਲੇ ਦੀ ਮੈਂ ਪ੍ਰਧਾਨਗੀ ਕੀਤੀ ਆ। ਸਵਾਲ ਇਹ ਆ ਵੀ ਹਾਲਾਤ ਕਿੱਧਰ ਨੂੰ ਜਾਂਦੇ ਨੇ। ਮੈਂ ਪਾਰਟੀ ਨੂੰ ਆਪਣੀ ਇੱਛਾ ਦੱਸੂਗਾ ਕਿ ਵੀ ਮੈਂ MLA ਦੀ ਚੋਣ ਲੜਨੀ ਆ। ਮੈਂ ਬਾਕੀ ਮੈਂ ਪੰਜਾਬ ਦਾ ਤੁਹਾਨੂੰ ਮੈਂ ਦੱਸਿਆ ਜਨਰਲ ਸੈਕਟਰੀ ਵੀ ਰਹਿ ਚੁੱਕਿਆ, ਜ਼ਿਲ੍ਹੇ ਦਾ ਪ੍ਰਧਾਨ ਵੀ ਮੈਂ ਰਹਿ ਚੁੱਕਿਆ, ਮੈਂ ਯੂਥ ਕਾਂਗਰਸ ਦਾ ਵੀ ਜ਼ਿਲ੍ਹੇ ਪਟਿਆਲਾ ਦਾ ਪ੍ਰਧਾਨ ਰਹਿ ਚੁੱਕਿਆ, ਮੈਂ 9 ਹਲਕਿਆਂ ਦਾ ਕੋਆਰਡੀਨੇਟਰ ਰਹਿ ਚੁੱਕਿਆ, ਪੰਜਾਬ ਦਾ ਮੈਂ ਚੇਅਰਮੈਨ ਰਹਿ ਚੁੱਕਿਆ, ਬਲਾਕ ਸੰਮਤੀ ਦਾ ਚੇਅਰਮੈਨ, ਸਰਪੰਚ ਰਹਿ ਚੁੱਕਿਆ, ਬਹੁਤ ਅਹੁਦੇ, ਡਿਸਟ੍ਰਿਕਟ ਰੈਸਲਿੰਗ ਦਾ ਮੈਂ 16 ਸਾਲ ਤੋਂ 17 ਸਾਲ ਤੋਂ ਪ੍ਰਧਾਨ ਆ। ਤੇ ਮੈਂ ਹੁਣ ਸਾਰੇ ਜਿਹੜੇ ਅਹੁਦੇ ਹੰਢਾ ਲਏ, ਕਰ ਲਏ, ਪਾਸ ਕਰ ਲਏ, ਤੇ ਮੇਰਾ ਜਿਹੜਾ 100% ਮੇਰਾ ਰਾਈਟ ਬਣਦਾ MLA ਦੀ ਚੋਣ ਲੜਨਾ।
ਸਾਰੇ ਟੈਸਟ ਪਾਸ ਕਰ ਲਏ।
ਕੋਈ ਬਾਹਰੋਂ ਤਾਂ ਕੋਈ ਆ ਕੇ ਨਹੀਂ ਲੜਦਾ, ਇੱਥੇ ਹੀ ਲੜਨਾ। ਉਹਨਾਂ ਚ ਇੱਕ ਖਰੌੜਾ ਵੀ ਆ, ਚੋਣ ਲੜਾਂਗੇ, 101% ਲੜਾਂਗੇ।